ਖੰਨਾ ਨੈਸ਼ਨਲ ਹਾਈਵੇ ਤੇ ਅੱਜ ਵੱਡਾ ਹਾਦਸਾ ਵਾਪਰਿਆ। ਲੁਧਿਆਣਾ ਤੋਂ ਪਟਿਆਲਾ ਜਾ ਰਹੀ ਇੱਕ ਪੀਆਰਟੀਸੀ ਬੱਸ ਨੂੰ ਇੱਕ ਟਰਾਲੇ ਨੇ ਜ਼ੋਰਦਾਰ ਟੱਕਰ ਮਾਰੀ ਹੈ। ਇਹ ਬੱਸ ਸਵਾਰੀਆਂ ਦੇ ਨਾਲ ਖਚਾ-ਖਚ ਭਰੀ ਹੋਈ ਸੀ। ਟਰਾਲੇ ਨੇ ਗਲਤ ਸਾਈਡ ਤੋਂ ਆ ਕੇ ਇਸ ਬੱਸ ਨੂੰ ਟੱਕਰ ਮਾਰੀ ਹੈ। ਹਾਦਸੇ ਦੇ ਵਿੱਚ ਦੋਵੇਂ ਵਾਹਨ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੇ ਗਏ ਨੇ, ਪਰ ਜਾਨੀ ਨੁਕਸਾਨ ਤੋਂ ਗਨੀਮਤ ਰਹੀ ਹੈ। ਇਸ ਹਾਦਸੇ ਦੇ ਵਿੱਚ ਕਰੀਬ ਪੱਚੀ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਵਿਦਿਆਰਥੀ ਅਤੇ ਔਰਤਾਂ ਸ਼ਾਮਿਲ ਨੇ। ਜ਼ਖਮੀਆਂ ਨੂੰ ਖੰਨਾ ਦੇ ਸਿਵਲ ਹਸਪਤਾਲ ਲਿਜਾਇਆ ਗਿਆ ਹੈ, ਜਿੱਥੇ ਕਿ ਉਹ ਜੇਰੇ ਇਲਾਜ ਨੇ। ਹਾਦਸੇ ਦੇ ਵਿੱਚ ਬੱਸ ਦਾ ਡਰਾਈਵਰ ਵੀ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ ਹੈ। ਡਰਾਈਵਰ ਦਲਜੀਤ ਸਿੰਘ ਅਤੇ ਕੰਡਕਟਰ ਹਰਸਿਮਰਨ ਸਿੰਘ ਨੇ ਦੱਸਿਆ ਹੈ ਕਿ ਉਹ ਲੁਧਿਆਣਾ ਤੋਂ ਬੱਸ ਪਟਿਆਲਾ ਲਿਜਾ ਰਹੇ ਸਨ। ਬੱਸ ਦੇ ਵਿੱਚ ਕਰੀਬ ਚਾਲੀ ਸਵਾਰੀਆਂ ਸਵਾਰ ਸਨ। ਬੱਸ ਖੰਨਾ ਤੋਂ ਅਜੇ ਥੋੜੀ ਦੂਰ ਹੀ ਗਈ ਸੀ ਕਿ ਗਲਤ ਸਾਈਡ ਤੋਂ ਆਏ ਇੱਕ ਟਰਾਲੇ ਨੇ ਟੱਕਰ ਮਾਰ ਦਿੱਤੀ। ਉਹਨਾਂ ਨੇ ਬਹੁਤ ਮੁਸ਼ਕਲ ਦੇ ਨਾਲ ਬੱਸ ਨੂੰ ਸਾਈਡ ਤੇ ਕੀਤਾ, ਨਹੀਂ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਹਾਦਸਾ ਟਰਾਲਾ ਚਾਲਕ ਦੀ ਗਲਤੀ ਕਾਰਨ ਹੋਇਆ। ਇਸ ਵੇਲੇ ਬੱਸ ਦੇ ਡਰਾਈਵਰ ਦਲਜੀਤ ਸਿੰਘ, ਕੰਡਕਟਰ ਹਰਸਿਮਰਨ ਸਿੰਘ ਅਤੇ ਰਾਹਗੀਰਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਸੁਣੋ।
ਸਰ, ਦਲਜੀਤ ਸਿੰਘ ਨਾਂ ਜੀ।
ਤੁਸੀਂ ਬੱਸ ਦੇ ਕੀ ਹੋ?
ਨਾ, ਮੈਂ ਡਰਾਈਵਰ ਹਾਂ ਸਰ।
ਅੱਛਾ, ਕਿੱਦਾਂ ਹੋਇਆ ਐਕਸੀਡੈਂਟ?
ਐਕਸੀਡੈਂਟ ਸਰ, ਟਰਾਲਾ ਸਾਹਮਣੇ ਤੋਂ ਨਾ ਜੀ ਫੁੱਟ ਬੱਸ ਟੱਪ ਗਿਆ। ਅ, ਮੈਂ ਆਪਣੀ ਸਾਈਡ ਜਾ ਰਿਹਾ ਸੀ, ਕੋਈ ਗੱਲ ਨਹੀਂ, ਤੀਹ ਕੁ ਚਾਲੀ ਕੁ ਦੀ ਸਪੀਡ ਸੀ। ਹਜੇ ਅੱਡੇ ਤੋਂ ਸਵਾਰੀਆਂ ਚੱਕ ਕੇ ਤੁਰੇ ਹੀ ਸੀ ਅਤੇ ਜਦੋਂ ਸਾਹਮਣੋ ਸਾਹਮਣੇ ਟਰਾਲਾ ਆ ਗਿਆ। ਸਕਿੰਟ ਤਾਂ ਤਿੰਨ ਸੀ ਮੇਰੇ ਕੋਲ, ਉਹ ਤੇਜ਼ ਵੀ ਵਾਹਲਾ ਸੀ। ਇੱਕ ਫੁੱਟ ਬੱਸ ਟੱਪਿਆ, ਪਰ ਜਿੰਨੀ ਕੁ ਮੇਰੇ ਤੋਂ ਖੱਬੇ ਹੱਥ ਗੱਡੀ ਕੱਟ ਹੁੰਦੀ ਹੋਈ ਕੱਟੀ ਗਈ, ਬ੍ਰੇਕ ਲਾਏ ਜਿੰਨੇ ਕੁ ਲੱਗੇ ਅਤੇ ਸਵਾਰੀਆਂ ਸਵੂਰੀਆਂ ਦਾ ਬਚਾਅ ਕਰ ਲਿਆ ਵਾਹਵਾ। ਅਤੇ ਮੇਰੇ ਵਾਲੀ ਸਾਈਡ ਤੋਂ ਜ਼ਿਆਦਾ ਮੇਰੇ ਸੱਟਾਂ ਲੱਗੀਆਂ, ਮਤਲਬ ਫਿਰ ਵੀ ਹੱਦ ਤੱਕ ਬਚਾਅ। ਉਹ ਡਰਾਈਵਰ ਦਾ ਨਹੀਂ ਪਤਾ, ਪਤਾ ਨਹੀਂ ਉਹਨੂੰ ਨੀਂਦ ਆਈ, ਪਤਾ ਨਹੀਂ ਕੀ ਚੱਕਰ ਬਣਿਆ। ਗੱਡੀ 'ਚ ਬੀ ਟੀ ਐਸ ਵਗੈਰਾ ਸਭ ਕੁਝ ਲੱਗਿਆ। ਸਪੀਡ ਚਾਲੀ ਕੁ ਦੀ ਹੋਣੀ ਹੈ ਮੇਰੀ ਮੈਕਸੀਮਮ ਅਤੇ ਗਾਹਲੀ ਸਾਡੇ ਕੋਲ ਟਾਈਮ ਖੁੱਲ੍ਹਾ ਹੁੰਦਾ, ਪਟਿਆਲੇ ਹੀ ਜਾਣਾ ਹੁੰਦਾ ਸੀ, ਭਜਾਉਂਦੇ ਹੈ ਨਹੀਂ। ਪਿੱਛੇ ਤੋਂ ਵੀ ਇੱਕ ਘੰਟਾ ਦਸ ਮਿੰਟ ਮਿਲਦੇ ਆਪਾਂ ਨੂੰ ਖੰਨੇ ਤੱਕ ਦੇ, ਉਹ ਵੀ ਬਹੁਤ ਸਲੋਅ ਆਉਣਾ ਪੈਂਦਾ। ਠੀਕ ਹੈ ਜੀ, ਅਤੇ ਬਸ।
ਕੀ ਮੰਨਦੇ ਹੋ ਕਿ ਵੱਡਾ ਬਚਾਅ ਹੋ ਗਿਆ ਜਾਨੀ ਨੁਕਸਾਨ?
ਬਹੁਤ ਤਕੜਾ, ਰੱਬ ਨੇ ਰੱਖ ਲਏ ਜੀ। ਪਤਾ ਨਹੀਂ ਰੱਬ ਮੱਥਾ ਟੇਕ ਕੇ ਆਈਦਾ ਜੀ ਤਾਂ ਬਚਾਅ ਹੋ ਗਿਆ, ਨਹੀਂ ਤਾਂ ਮੇਰੇ ਵਾਲੀ ਸਾਈਡ ਤਾਂ ਮੈਨੂੰ ਤਾਂ ਅੱਜ ਲੱਗਿਆ ਸੀ ਵੀ ਅੱਜ ਮਰ ਜਾਂਗੇ, ਅਤੇ ਬਚਾਅ ਹੋ ਗਿਆ, ਰੱਬ ਨੇ ਰੱਖ ਲਿਆ ਜੀ। ਕਟਾਈ ਕਰਤੀ ਪੂਰੀ ਖੱਬੇ ਪਾਸੇ ਨੂੰ।
ਅੱਛਾ, ਤੁਸੀਂ ਆਪ ਕਟਾਈ ਕੀਤੀ?
ਮੈਂ ਹੀ ਮੈਂ ਹੀ ਕਰੀ ਜੀ ਕਟਾਈ, ਕੰਡਕਟਰ ਵਿਚਾਲੇ ਸੀ ਅਤੇ ਐਂ ਸਕਿੰਟ ਤਾਂ ਜੀ ਦੋ ਸੀ ਸਾਹਮਣੇ ਜਦ ਟੱਪਿਆ, ਜਦ ਮਿੱਟੀ ਜਿਹੀ ਉੱਡਦੀ ਦਿਖੀ ਮੈਨੂੰ ਖੱਬੇ ਹੱਥ, ਮੈਂ ਸ਼ੀਸ਼ੇ 'ਚ ਬਸ ਹਲਕੀ ਜਿਹੀ ਨਿਗਾਹ ਮਾਰੀ ਹੈ, ਪੂਰੀ ਕਟਾਈ ਕਰੀ, ਇਹਨਾਂ ਨੂੰ ਤਾਂ ਮੇਰੇ ਆਹਮਣੋ ਸਾਹਮਣੇ ਠੋਕ ਗਿਆ ਉਹ। ਜਦੋਂ ਬ੍ਰੇਕ ਲਾ ਕੇ ਗੱਡੀ ਤਾਂ ਰੋਕ ਲਈ ਸੀ ਆਪਾਂ ਨੇ ਅਤੇ ਆਪਣੀ ਰੁਕੀ ਗੱਡੀ 'ਚ ਠੋਕਤਾ ਉਹਨੇ। ਹਾਂਜੀ ਹਾਂਜੀ, ਬਚਾਅ ਹੋ ਗਿਆ ਜੀ।
ਮੇਰਾ ਨਾਮ ਹਰਸਿਮਰਨਜੀਤ ਸਿੰਘ ਹੈ।
ਤੇ ਤੁਸੀਂ
ਕੀ ਹੋ ਜੀ?
ਮੈਂ ਬੱਸ ਦਾ ਕੰਡਕਟਰ ਹਾਂ ਪੀ ਆਰ ਟੀ ਸੀ ਦਾ।
ਅੱਛਾ, ਕਿੱਦਾਂ ਹੋਇਆ ਹਾਦਸਾ ਇਹ?
ਹਾਦਸਾ ਰੋਂਗ ਸਾਈਡ ਤੋਂ ਇੱਕ ਵੱਡਾ ਟਰੱਕ, ਜਾਣੀ ਜਿਹਨੂੰ ਘੋੜਾ ਕਹਿੰਦੇ ਨੇ, ਉਹ ਆ ਰਿਹਾ ਸੀ। ਉਹ ਝਾੜੀਆਂ ਵਿੱਚ ਦੀ ਇੱਕਦਮ ਫੁੱਟਪਾਥ ਟੱਪ ਕੇ ਸਾਡੇ ਸਾਈਡ ਆ ਗਿਆ, ਜਿਸ ਕਾਰਨ ਡਰਾਈਵਰ ਨੇ ਬਚਾਉਣ ਦੀ ਤਾਂ ਪੂਰੀ ਕੋਸ਼ਿਸ਼ ਕੀਤੀ, ਪਰ ਜੇ ਜ਼ਿਆਦਾ ਕੱਟਦੇ ਤਾਂ ਬੱਸ ਪਲਟ ਜਾਣੀ ਸੀ। ਇਸ ਕਰਕੇ ਫਿਰ ਉਹਦੇ ਵਿੱਚ ਵੱਜੇ ਜਾ ਕੇ।
ਤੇ ਇਹ ਬੱਸ ਕਿਹੜੀ ਸੀਗੀ ਜੀ?
P R T C Ludhiana depot.
ਕਿੱਥੋਂ ਦੀ ਕਿੱਥੇ ਜਾ ਰਹੀ ਸੀ ਇਹ ਬੱਸ?
ਲੁਧਿਆਣੇ ਤੋਂ ਕੁਰੂਕਸ਼ੇਤਰ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਇਹਦੇ ਵਿੱਚ?
ਚਾਲੀ ਪੰਤਾਲੀ ਸਵਾਰੀਆਂ ਹੋਣਗੀਆਂ।
ਤੇ ਜ਼ਿਆਦਾ ਕੌਣ ਸੀ ਵਿੱਚ?
ਲੇਡੀ ਸੀਗੀਆਂ, ਪੜ੍ਹਨ ਵਾਲੇ ਜਵਾਕ ਸੀ ਸਕੂਲ ਦੇ, ਗੋਬਿੰਦ ਰਿਮਟ ਦੇ।
ਤੇ ਗਲਤੀ ਕਿਹਦੀ ਮੰਨਦੇ ਹੋ, ਕਿਹਦੀ ਅਹ, ਗਲਤੀ ਇਹਦੇ ਵਿੱਚ?
ਗਲਤੀ ਤਾਂ ਹੁਣ ਦੇਖੋ, ਘੋੜਾ ਰੋਂਗ ਸਾਈਡ ਆਇਆ ਵਾ, ਅਸੀਂ ਤਾਂ ਆਪਣਾ ਜਾ ਰਹੇ ਸੀ, ਪੁਲ ਚੜ੍ਹੇ ਹੀ ਸੀਗੇ।
ਤੇ ਡਰਾਈਵਰ ਕਿੱਦਾਂ ਹੈ, ਚਾਲਕ ਜਿਹੜਾ ਬੱਸ?
ਡਰਾਈਵਰ ਠੀਕ ਆ, ਸੱਟਾਂ ਲੱਗੀਆਂ ਉਹਦੇ।
ਸਾਰੇ ਦੇ ਤਕਰੀਬਨ ਸੱਟਾਂ ਹੀ ਲੱਗੀਆਂ ਜਿੰਨੇ ਵਿੱਚ?
ਸੱਟਾਂ ਹੀ ਲੱਗੀਆਂ ਸਾਰਿਆਂ ਦੇ।
ਉੱਦਾਂ ਠੀਕ ਨੇ ਕੁਝ?
ਉਹ ਬਾਕੀ ਠੀਕ ਨੇ, ਜਾਨੀ ਮਾਨੀ ਨੁਕਸਾਨ ਨਹੀਂ ਹੋਇਆ ਜਾਨੀ।
ਅੱਛਾ, ਕੁਝ ਮੋਬਾਈਲ ਵਗੈਰਾ ਵੀ ਚੋਰੀ ਹੋਏ ਨੇ ਕੁਝ ਜਿਵੇਂ ਕਹਿ ਰਹੇ ਨੇ?
ਨਹੀਂ, ਮੈਨੂੰ ਨਹੀਂ ਪਤਾ ਸੀ, ਆ ਗਏ ਸੀਗੇ, ਡਰਾਈਵਰ ਨੂੰ ਲੈ ਕੇ ਮੈਂ ਆ ਗਿਆ ਸੀ ਆਪਣਾ ਸਵਾਰੀ ਲੈ ਕੇ, ਅਸੀਂ ਇੱਕਦਮ ਆ ਗਏ।
ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਜੀ? ਕਿ-
ਪਰ ਬੱਸ ਜਾ ਰਹੇ ਸੀ, ਉਹ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜ਼ੋਰ ਨਾਲ ਬੱਸ 'ਚ ਵੱਜਿਆ ਬੜੀ ਦਿੱਕਤ ਨਾਲ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਸਰਹੰਦ ਜਾ ਰਹੇ ਸੀ, ਡਿਊਟੀ 'ਤੇ ਜਾ ਰਹੇ ਸੀ।
ਕਿੰਨੀਆਂ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਬੱਸ ਭਰੀ ਹੋਈ ਸੀ।
ਕਿਹੜੀ ਬੱਸ ਸੀਗੀ ਇਹ?
P R T C.
ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਬੱਸ ਪੁਲ ਚੜ੍ਹਦੇ ਹੀ, ਖੰਨੇ ਵਾਲਾ ਰੋਡ ਪੁਲ ਚੜ੍ਹਦੇ।
ਤੇ ਕੋਈ ਮੋਬਾਈਲ ਵਗੈਰਾ ਵੀ ਅਹ, ਚੋਰੀ ਹੋਏ ਨੇ ਵਿੱਚ ਸਵਾਰੀਆਂ ਦੇ, ਪਤਾ ਲੱਗਾ ਹੋਇਆ ਇਦਾਂ ਦਾ ਰੌਲਾ ਪੈ ਰਿਹਾ ਜੀ?
I think ਹੋਏ ਹੋਣਗੇ, ਕਿਉਂਕਿ ਵਿੱਚ ਲੋਕ ਚੜਿਆ ਬਹਿ ਤਾਂ ਰਿਹਾ, ਬਾਕੀ ਪਤਾ ਨਹੀਂ, ਕੁਛ ਵੀ ਆਈਡੀਆ ਨਹੀਂ ਹਾਲੇ।
ਹੋਇਆ ਕਿੱਥੇ ਕਿ ਐਕਸੀਡੈਂਟ ਇਹ ਭਾਦਰੇ?
ਭਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੀ ਗੋਬਿੰਦਗੜ੍ਹ ਪ- ਪਹੁੰਚੇ ਨਹੀਂ ਸੀ, ਪਹਿਲਾਂ ਹੀ ਸੀ। ਹਾਂ,
ਕਿੱਦਾਂ ਸੀਗਾ ਟਰੱਕ, ਕਿੱਥੋਂ ਆਇਆ ਸੀ ਜਿਹੜਾ ਵੱਜਿਆ ਵੇ?
ਟਰੱਕ ਸਰਹੰਦ ਰੋਡ ਤੋਂ ਆ ਰਿਹਾ ਸੀ, ਖੰਨੇ ਨੂੰ ਜਾ ਰਿਹਾ ਸੀ।
ਤੇ ਤੁਸੀਂ ਸਹੀ ਸਾਈਡ ਤੇ ਜਾ ਰਹੇ ਸੀ?
ਅਸੀਂ ਬਿਲਕੁਲ ਸਹੀ, ਤੇ ਡਰਾਈਵਰ ਬੱਸ ਸਲੋ ਵੀ ਚਲਾ ਰਿਹਾ ਸੀ, ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਹੇ ਹੋਣਗੇ, ਵੀ ਠੀਕ ਚਲਾ ਰਹੇ ਸੀ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਤਕਰੀਬਨ ਸਭ ਦੇ ਲੱਗੀਆਂ।
ਔਰਤਾਂ ਸੀਗੀਆਂ ਜ਼ਿਆਦਾ ਵਿੱਚ ਜਾਂ ਕੌਣ ਸੀਗੇ?
ਦੋਨੋਂ ਮਿਕਸ, ਲੇਡੀਜ਼, ਸਟੂਡੈਂਟ, ਸਕੂਲ ਦੇ ਬੱਚੇ।
ਕਿੰਨੀਆਂ ਕੁ ਸਵਾਰੀਆਂ ਸੀ?
ਹੋਣਗੀਆਂ ਅਰਾਊਂਡ ਫਿਫਟੀ ਕਰੀਬ ਹੋਣਗੀਆਂ।
नाम है आपका?
पूजा।
अच्छा, कैसे हुआ एक्सीडेंट?
पता नहीं, अचानक से बस टकरा गई। हम लोग सही थे सब, एक ट्रक से जाके लड़ गई बस अचानक से।
आप कहाँ से अ, से कहाँ जा रहे थे?
लुधियाने से रिमट यूनिवर्सिटी जा रहे थे।
कितने के लोग सवार थे, कुछ पता है?
पूरी बस भरी हुई थी।
नहीं सर, आधी बस में बच्चे थे कॉलेज के, आधी बस।
तो कुछ मोबाइल वगैरह भी चोरी हुई है किसी के, कुछ कुछ ऐसा सुना है?
नहीं,
नहीं, मेरा तो नहीं हुआ है।
किसी का नहीं।
बच्चे थे ज्यादा, स्टूडेंट थे उसमें ज्यादा?
हाँ जी, स्टूडेंट्स ज़्यादा थे।
आपने कहाँ पर जाना था?
रिमट यूनिवर्सिटी।
मेरा नाम सुनील है जी। ये गाड़ी इधर से आ रही थी ये और बस इधर से आ रही थी।
हाँ।
ये ट्राला ऊपर आ गया किनारे पर, ये बोलते स्टीयरिंग लॉक हो गया। अब ड्राइवर उधर है, पर ये वो सोया है, वो परली साइड है ये, यहाँ पर है।
ਕਿੱਥੇ ਹੈ ਡਰਾਈਵਰ? ਅੱਛਾ, ਤੁਹਾਡੇ ਸਾਹਮਣੇ ਹੋਇਆ ਐਕਸੀਡੈਂਟ?
हाँ जी हाँ जी, अपने सामने होया जी। ये देख, ये, ये आया ट्राले वाला, इधर से पटड़ी पर चले थे, बस वाला उधर से आ रहा था एक नंबर लाइन में, और ये एकदम ट्राला ऊपर को आया, इन्होंने जैसे बाहर को निकाली, ये भी बाहर आ गए।
ਹੂੰ।
और दोनों की होगी लगी टक्कर आपस में। ड्राइवर बोल रहा स्टीयरिंग लॉक हो गया भाई।
ਪਤਾ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
हाँ जी हाँ जी, बस च काफ़ी सवारियां थी बस च, काफ़ी सवारियां थी बस च।
ਭੈਣ ਸੀਗਾ ਜੀ ਮੋਟਰਸਾਈਕਲ ਤੇ, ਇਹ ਜਦ ਆਇਆ ਬੜੀ ਟਿੱਪਰ ਨਾਲ, ਇਹਨੇ ਏਦਾਂ ਸਾਪਾ ਮਾਰ ਕੇ ਪਾਰ ਕਰਤਾ ਇੱਧਰ ਨੂੰ ਆ ਕੇ, ਸਿੱਧਾ ਬੱਸ 'ਚ ਆ ਕੇ ਲੱਗਿਆ ਜੀ।
ਹਾਂ,
ਹਾਂਜੀ ਹਾਂਜੀ, ਮੈਂ ਪਰਲੀ ਸਾਈਡ ਸੀ, ਮੈਂ ਮੋਟਰਸਾਈਕਲ ਤੇ ਸੀਗਾ ਜੀ, ਮੈਂ ਆਪਣੇ ਬੱਚੇ ਨੂੰ ਛੱਡਣ ਆਉਂਦਾ ਸੀਗਾ ਜੀ। ਇੰਨਾ ਕੁ ਪਰਲੀ ਸੜਕ ਖਾਲੀ ਸੀਗੀ, ਕਿਤੇ ਕਿਤੇ ਉਧਰ ਨੂੰ ਨਾ ਗਿਆ, ਇਹਨੇ ਦੱਬ ਲੈਣੀ ਸਾਰੀ ਜੀ। ਇੱਧਰ ਆ ਕੇ ਇਹਨਾਂ ਨੇ ਬੱਸ ਦੱਬ ਲਈ ਜੀ ਇੱਧਰ।
ਪਤਾ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ?
ਇਹ ਬੱਸ 'ਚ ਮੈਨੂੰ ਲੱਗਦਾ ਵੀ ਹੋਣਗੇ ਚਾਲੀ ਪੰਜਾਹ ਤਾਂ ਹੋਣਗੇ, ਸਟੂਡੈਂਟ ਸੀਗੇ ਜੀ ਸਾਰੇ ਹੀ। ਹਾਂਜੀ ਹਾਂਜੀ, ਸਟੂਡੈਂਟ ਹੁੰਦੇ ਨੇ ਜੀ ਸਵੇਰੇ ਸਵੇਰੇ ਪਟਿਆਲੇ ਜਾਣ ਵਾਲੇ। ਹਾਂਜੀ, ਤੇ ਮੇਰੀ ਗੁੜੀਆ ਵੀ ਜਾਂਦੀ ਆ, ਤੇ ਮੈਂ ਥੋੜ੍ਹਾ ਲੇਟ ਹੋ ਗਿਆ ਸੀਗਾ ਜੀ। ਜਾਣੀ ਉੱਧਰੋਂ ਆਇਆ ਜੀ, ਇਹ ਪਰਲੀ ਸਾਈਡ ਤੋਂ ਬੜੀ ਸਪੀਡ ਨਾਲ ਆਇਆ ਜੀ। ਹਾਂਜੀ।
ਨਾਮ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਸਿੰਘ ਆ ਜੀ।
ਅੱਛਾ, ਜਿਹੜਾ ਐਕਸੀਡੈਂਟ ਹੋਇਆ ਕੀ ਕੁਝ ਦੇਖਿਆ?
ਇਹ ਉੱਧਰ ਕਹਿੰਦੇ ਜੀ ਘੋੜਾ ਪਿੱਛੇ ਹੀ ਆ ਰਿਹਾ ਸੀਗਾ, ਮੈਂ ਮੈਂ ਖੰਨੇ ਨੂੰ ਜਾ ਰਿਹਾ ਸੀ, ਇਹ ਨਾ ਘੋੜੇ ਦਾ ਲੌਕ ਲੱਗ ਗਿਆ ਕਹਿੰਦੇ, ਤੇ ਉਹ ਇੱਧਰੋਂ ਪਰਸ ਕੇ ਇੱਧਰ ਆ ਕੇ, ਇੱਧਰੋਂ ਬੱਸ ਆ ਰਹੀ ਸੀ ਤੇ ਬੱਸ ਦੇ ਵਿੱਚ ਵੱਜਿਆ ਤੇ ਵੱਜ ਕੇ ਤੇ ਸਵਾਰੀਆਂ ਦੇ ਸੱਟਾਂ ਵੱਜੀਆਂ ਬਹੁਤ ਜ਼ਿਆਦੇ, ਤੇ ਵਿੱਚੋਂ ਕੱਢੀਆਂ, ਵਿੱਚੋਂ ਮੋਬਾਈਲ ਵੀ ਚੋਰੀ ਹੋ ਗਏ ਇਹਨਾਂ ਦੇ,
ਹਾਂ, ਅੱਛਾ, ਕਿੰਨਾ ਕਿਹਨਾਂ ਦੇ ਚੋਰੀ ਹੋਏ ਨੇ ਮੋਬਾਈਲ?
ਸਵਾਰੀਆਂ ਦੇ ਚੋਰੀ ਹੋ ਗਏ ਨਾਲ ਦੀ ਨਾਲ, ਪਤਾ ਹੀ ਨਹੀਂ ਲੱਗਿਆ ਕੌਣ ਲੈ ਗਏ। ਜਾਨੋ ਕੁੜੀਆਂ ਨੇ ਪੁੱਛਿਆ ਵੀ ਸਾਰੇ ਪੜ੍ਹਨ ਵਾਲੀਆਂ ਕੁੜੀਆਂ ਸੀਗੀਆਂ, ਬੱਚੇ ਸੀਗੇ ਜੀ ਜ਼ਿਆਦੇ, ਪਟਿਆਲੇ ਨੂੰ ਜਾ ਰਹੇ ਸੀਗੇ।
ਬੱਚੇ ਸੀਗੇ ਜ਼ਿਆਦਾ? ਅੱਛਾ, ਕਿੰਨੇ ਕਿੰਨੇ ਚੋਰੀ ਹੋਈ ਕੁਝ ਪਤਾ ਲੱਗਿਆ?
ਹਾਂਜੀ, ਇਹ ਪੰਜ ਸੱਤ ਜਾਣੀਆਂ ਕੁੜੀਆਂ ਰੌਲਾ ਪਾਉਂਦੀਆਂ ਸੀਗੀਆਂ ਵੀ ਸਾਡੇ ਮੋਬਾਈਲ ਚੋਰੀ ਹੋ ਗਏ। ਜਾਨੂੰ ਅਸੀਂ ਦੇਖੇ, ਜਾਨੂੰ ਹੈ ਨਹੀਂ ਸੀਗਾ ਕੁਛ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਬੱਸ 'ਚ ਕੁਝ ਪਤਾ?
ਬੱਸ 'ਚ ਹੋਣੀ ਹੈ ਜੀ ਚਾਲੀ ਬਿਆਲੀ ਸਵਾਰੀਆਂ।
ਬੱਚੇ ਸੀਗੇ ਜ਼ਿਆਦਾ?
ਹਾਂਜੀ, ਬੱਚੇ ਜ਼ਿਆਦੇ ਸੀਗੇ ਜੀ, ਲੇਡੀਜ਼ ਜ਼ਿਆਦੇ ਸੀਗੇ। ਹਾਂ ਹਾਂ ਲੇ।
ਨਾਮ ਹੈ ਤੁਹਾਡਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ ਜੀ।
ਆ ਤੁਸੀਂ ਬੱਸ 'ਚ ਸਫ਼ਰ ਕਰ ਰਹੇ ਸੀਗੇ?
ਜੀ ਜੀ, ਬੱਸ 'ਚ ਸੀਗੇ। ਸਡਨਲੀ ਇੱਥੋਂ ਨਾ ਖੰਨੇ ਅ, ਬੱਸ ਸਟੈਂਡ ਤੋਂ ਬੱਸ ਨਿਕਲੀ ਆ ਤੇ ਮੂਹਰੇ ਨਾ ਟਰਾਲੇ ਵਾਲੇ ਨੂੰ I think ਨੀਂਦ ਆ ਗਈ ਤੇ ਬੱਸ ਵਾਲੇ ਨੇ ਬੜਾ ਕੰਟਰੋਲ ਕਰਿਆ ਬਚਾਉਣ ਦਾ ਆਪਦਾ, ਤੇ ਅ, ਸਵਾਰੀਆਂ ਸੀਗੀਆਂ, ਸਵਾਰੀਆਂ ਭਰੀਆਂ ਹੋਈਆਂ ਸੀਗੀਆਂ, ਤੇ ਸਡਨਲੀ ਬੱਸ ਵਾਲੇ ਨੂੰ ਅ, ਟਰੱਕ ਵਾਲੇ ਨੂੰ ਨੀਂਦ ਆਈ ਤਾਂ ਉਹ ਬ- ਬਚਾਅ ਕਰਦਾ ਕਰਦਾ ਬੱਸ ਵਾਲਾ ਇਹਦੇ ਵਿੱਚ ਵੱਜਾ।
ਤੁਸੀਂ ਸਫ਼ਰ ਕਰ ਰਹੇ ਸੀਗੇ?
ਜੀ ਜੀ, ਵਿੱਚ ਸੀਗੇ।
ਕਿੰਨੇ ਕੁ ਸਵਾਰੀਆਂ ਸੀਗੀਆਂ ਬੱਸ?
ਲ- ਮੈਂ ਲਾਸਟ ਸੀਟ ਤੇ ਸੀਗਾ। ਸੀਗੀਆਂ ਸਵਾਰੀਆਂ ਸੱਤਰ ਪਝੱਤਰ ਭਾਜੀ।
ਜ਼ਿਆਦਾ ਬੱਚੇ ਸੀ ਕੀ ਕੌਣ ਸੀਗੇ ਜ਼ਿਆਦਾ?
ਲੇਡੀਜ਼ ਸੀਗੀਆਂ ਜ਼ਿਆਦਾ। ਲੇਡੀਜ਼ ਦੇ ਜਿਹੜੀਆਂ ਮੂਹਰੀਆਂ ਫਰੰਟ ਤੇ ਖੜੀਆਂ ਸੀ ਨਾ, ਲੇਡੀਜ਼ ਸਟੈਂਡਿੰਗ ਸੀਗੀਆਂ ਜਿਹੜੀਆਂ, ਉਹਨਾਂ ਦੇ ਇੰਜਰੀ ਆਈ ਆ, ਮੇਜਰ ਇੰਜਰੀ ਆਈ ਆ, ਥੋੜ੍ਹੀਆਂ ਜਿਹੀਆਂ ਅ, ਬੇਹੋਸ਼ ਵੀ ਹੋਈਆਂ ਕੁੜੀਆਂ।
ਤੇ ਕੋਈ ਮੋਬਾਈਲ ਫੋਨ ਵੀ ਚੋਰੀ ਹੋਏ ਨੇ ਕਿ ਰੌਲਾ ਪੈ ਰਿਹਾ ਜਿਹੜਾ?
ਜੀ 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 ਜੀ, ਸਾਰਿਆਂ ਦਾ, ਮੇਰਾ ਵੀ ਖੁਦ ਦਾ, ਕਈਆਂ ਦੇ ਸੱਤ ਅੱਠ ਫੋਨ ਲੈ ਗਏ ਇੱਥੋਂ ਬੰਦੇ।
ਅੱਛਾ, ਪਤਾ ਨਹੀਂ ਲੱਗਿਆ ਜਦ ਕੱਢਣ ਲੱਗੇ?
ਹਾਂਜੀ ਹਾਂਜੀ। ਨਹੀਂ, ਪਤਾ ਨਹੀਂ ਲੱਗਿਆ ਭਾਜੀ, ਪਤਾ ਨਹੀਂ ਅ, ਅ, ਇੰਨੀ ਜ਼ੋਰ ਨਾਲ ਫੋਰਸਫੁਲੀ ਵੱਜਿਆ ਨਾ ਤਾਂ ਉੱਥੇ ਹੋਸ਼ ਹੀ ਨਹੀਂ ਆਇਆ ਬੰਦੇ ਨੂੰ ਵੀ ਬਹੁਤ ਜ਼ਿਆਦਾ ਹੋਇਆ।
ਜਿਹੜੀ ਐਕਸੀਡੈਂਟ ਉਸ ਤੋਂ ਬਾਅਦ ਮੋਬਾਈਲ ਚੋਰੀ ਹੋਏ ਨੇ?
ਜੀ ਜੀ
ਮੋਬਾਈਲ ਮੋਬਾਈਲ ਕਿੰਨੇ ਕੁ ਜਾਣੇ ਦੇ ਚੋਰੀ ਹੋਏ ਨੇ?
ਜੀ, ਪਤਾ ਨਹੀਂ ਹੁਣ ਮੈਨੂੰ ਐ ਨਹੀਂ ਪਤਾ, ਪਰ ਫੋਨ ਕਾਫੀ ਲੈ ਗਏ ਬੰਦੇ।